ਜਿਹੜੇ ਸਾਡੇ ਪੱਕੇ ਗਾਹਕ ਆ, ਕੋਈ ਨਹੀਂ ਮਰਦਾ ਗਾ।
ਕਦੇ ਨਹੀਂ ਮਰਦੇ।
ਕੁਛ ਨਹੀਂ ਹੁੰਦਾ ਗਾ। ਓਏ ਐਮਐਲਏ ਤਾਂ ਜਾ ਯਾਰ, ਐਮਐਲਏ ਤੋਂ ਵੀ ਤਾਂਹ ਤਾਂਹ ਹੀ ਆ ਸਾਡੀ ਗੱਲਬਾਤ।
ਅੱਛਾ, ਇਹੀ ਲੈ ਕੇ ਆਇਆ ਬਾਈ, ਤੂੰ ਚਿੱਟਾ ਵੇਚਦਾ ਬਾਈ?
ਹਾਂ, ਵੇਚਦਾ ਗਾ। ਜਿਹੜੇ ਹੁਣ ਜਿਹੜਾ 1 ਐਮਐਲ ਲਾਉਂਦਾ, ਉਹ ਜੇ ਹੁਣ 5 ਲਾਊਗਾ ਤਾਂ ਉਹ ਮਰੂਗਾ ਹੀ।
ਅਸੀਂ ਏਡਾ ਨਰਕ ਬਣਾਇਆ, ਤੂੰ ਹੱਟਾ ਕੱਟਾ ਤੇ ਤੂੰ ਕੋਈ ਕੰਮ ਕਰ ਲੈ, ਤੂੰ ਇਹ ਕੀ ਕੰਮ ਬੈਠੇ?
ਕੰਮ ਕਿਉਂ ਮੈਂ ਕਿਉਂ ਕਰ ਲਾਂ ਕੰਮ ਯਾਰ, ਮੇਰਾ ਕੰਮ ਚੱਲਿਆ, ਮੈਨੂੰ ਕੰਮ ਕਰਨ ਦੀ ਕੀ ਲੋੜ ਹੈਗੀ?
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਇੱਕ ਪਿੰਡ ਵਿੱਚ ਪਹੁੰਚੇ ਜਿੱਥੇ ਕਹਿੰਦੇ ਚਿੱਟੇ ਨਾਲ ਮੌਤਾਂ ਬਹੁਤ ਹੋ ਰਹੀਆਂ ਤੇ ਪਿੰਡ ਵਿੱਚ ਚਿੱਟਾ ਬਹੁਤ ਵਿਕ ਰਿਹਾ ਤੇ ਸਾਡੇ ਕੋਲੇ ਬਾਈ ਵੀ ਆਇਆ ਵਾ ਤੇ ਬਾਈ ਤੋਂ ਪੁੱਛਦੇ ਆ। ਬਾਈ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਕਿਵੇਂ ਪਿੰਡ 'ਚ ਚਿੱਟਾ ਤੁਹਾਡੇ ਬਹੁਤ ਵਿਕਦਾ ਬਾਈ?
ਹਾਂਜੀ ਹਾਂਜੀ, ਬਹੁਤ ਵਿਕਦਾ ਜੀ।
ਤੇ ਜੇ ਅਸੀਂ ਕਹਿ ਦਈਏ ਬਈ ਸਾਨੂੰ ਫੜਾ ਸਕਦੇ ਤੁਸੀਂ ਬੰਦੇ, ਜੇ ਆਪਾਂ ਆਨਲਾਈਨ ਉੱਤੇ ਛਾਪਾ ਮਾਰ ਲਈਏ?
ਹਾਂਜੀ ਹਾਂਜੀ, ਜ਼ਰੂਰ।
ਫੜਾ ਸਕਦੇ ਆ?
ਹਾਂਜੀ।
ਚਲੋ ਚੱਲ ਗਏ, ਆ ਜਾਓ ਫਿਰ। ਚੱਲ ਬਾਈ, ਤੁਸੀਂ ਮੂਹਰੇ ਮੂਹਰੇ ਚੱਲੋ, ਤੁਹਾਡੇ ਆਉਣੇ ਮਗਰ ਮਗਰ, ਠੀਕ ਆ? ਤੇ ਆਪਾਂ ਅੱਜ ਫੜਾਂਗੇ ਬੰਦੇ। ਆ ਜਾਓ ਬਈ, ਖਿੱਚ ਕੇ ਆਪਾਂ ਅੱਜ ਉੱਤੋਂ ਛਾਪਾ ਮਾਰਨਾ, ਬੰਦੇ ਫੜਨੇ ਆ। ਤੇ ਬਾਈ ਜਾ ਵੜਿਆ ਤੇ ਆਪਾਂ ਉੱਤੋਂ ਛਾਪਾ ਮਾਰਨਾ। ਲਓ ਬਈ, ਅਸੀਂ ਆ ਚੁੱਕੇ ਹਾਂ ਜਿੱਥੇ ਚਿੱਟਾ ਵੇਚ ਰਹੇ ਆ ਬੰਦਾ। ਵੇਖੋ ਤੁਸੀਂ ਕਿੰਨਾ ਇਕੱਠ ਹੈ, ਤੁਸੀਂ ਇਕੱਠ ਵੇਖ ਸਕਦੇ ਹੋ। ਤੇ ਵੇਖ ਲੜੀ ਜਾਂਦਾ, ਸ਼ਰੇਆਮ ਚਿੱਟਾ ਵੇਚ ਜਾਂਦਾ। ਤੇ ਬਾਈ ਜੀ, ਅਸੀਂ ਫੜ ਲਿਆ ਉੱਤੋਂ, ਆ ਗਏ। ਆ ਸਾਰੇ ਵੇਖ ਲਓ, ਡਰ ਕੇ ਸਾਰੇ ਭੱਜ ਚੁੱਕੇ ਆ। ਤੇ ਬਾਈ ਜੀ, ਬਾਈ ਜੀ, ਕੀ ਕੰਮ ਤੋਰਿਆ ਤੁਸੀਂ? ਚਿੱਟੇ ਦਾ ਕੰਮ ਇੱਥੇ ਬੈਠ ਛੱਡਿਆ?
ਉਹ ਹਾਂ ਬਈ, ਤੂੰ ਕੌਣ ਆ? ਤੂੰ ਲੈ ਕੇ ਆਇਆ ਇਹਨੂੰ?
ਬਾਈ।
ਲੈ ਕੇ ਆਇਆ ਬਾਈ।
ਇਹੀ ਲੈ ਕੇ ਆਇਆ ਬਾਈ, ਤੂੰ ਚਿੱਟਾ ਵੇਚਦਾ ਬਾਈ?
ਹਾਂ, ਵੇਚਦਾ ਗਾ।
ਤੇ ਅਸੀਂ ਆਹ ਬੰਦਾ ਤੁਹਾਡੇ ਗਵਾਹ, ਤੇ ਤੁਸੀਂ ਕਿਉਂ ਨੌਜਵਾਨੀ ਨੂੰ ਮਾਰਨ ਤੇ ਲਾਇਆ ਗਾ?
ਯਾਰ ਮਾਰਨ ਤੇ ਸਾਡਾ ਕੰਮ ਚੱਲਿਆ ਵਾ, ਅਸੀਂ ਚਲਾਵਾਂਗੇ, ਅਸੀਂ ਜਿਵੇਂ ਮਰਜ਼ੀ ਕਰਕੇ। ਤੂੰ ਕੌਣ ਹੁੰਨਾ ਗਾ? ਆਹ ਤੂੰ ਲਾਈਵ ਲੂਈਵ ਬੰਦ ਕਰ ਓਏ।
ਅਸੀਂ ਯਾਰ ਆਹ ਖੜਾ ਸਾਡੇ ਨਾਲ ਬੰਦਾ, ਸਾਡੇ ਕੋਲ ਗਵਾਹ ਹੈਗਾ ਪੂਰਾ।
ਗਵਾਹ ਤਾਂ ਗਵਾਹ ਕੀ, ਤੁਸੀਂ ਕੀ ਕਰ ਲਓਗੇ ਮੇਰਾ ਤੁਸੀਂ?
ਤੇ ਇਹ ਬੰਦਾ ਸਾਨੂੰ ਸ਼ਰੇਆਮ ਦੱਸਿਆ ਵੀ ਮੌਤਾਂ ਹੋ ਜਾਂਦੀਆਂ, ਟੀਕੇ ਲਾ ਲਾ ਮਰੀ ਜਾਂਦੇ ਲੋਕ।
ਕਿਹਦੀ ਮੌਤ ਹੋਈ ਹੈ? ਕਿਸੇ ਦੀ ਮੌਤ ਨਹੀਂ ਹੋਈ, ਕਿਉਂ ਹੀ ਮਰੀ ਜਾਂਦੇ ਆ ਲੋਕ।
ਬਾਈ, ਤੁਸੀਂ ਮਾੜਾ ਜਿਹਾ ਇੱਧਰਲੀ ਸਾਈਡ ਆ ਜਾਓ, ਪਹਿਲਾਂ ਕਰਦੇ ਆ। ਤੇ ਜੇ ਬਾਈ ਮੰਨ ਲਾ ਹੁਣ ਤੁਸੀਂ ਏਡਾ ਨਰਕ ਬਣਾਇਆ, ਤੂੰ ਹੱਟਾ ਕੱਟਾ ਤੇ ਤੂੰ ਕੋਈ ਕੰਮ ਕਰ ਲੈ, ਤੂੰ ਇਹ ਕੀ ਕੰਮ ਬੈਠੇ?
ਕੰਮ ਕਿਉਂ ਮੈਂ ਕਿਉਂ ਕਰ ਲਾਂ ਕੰਮ ਯਾਰ, ਮੇਰਾ ਕੰਮ ਚੱਲਿਆ, ਮੈਨੂੰ ਕੰਮ ਕਰਨ ਦੀ ਕੀ ਲੋੜ ਹੈਗੀ?
ਕਿਉਂ ਚਿੱਟਾ ਹੀ ਵੇਚਣਾ, ਨੌਜਵਾਨ ਹੀ ਮਾਰਨੇ?
ਤੇ ਯਾਰ ਲੈ, ਸਾਡਾ ਕੰਮ ਚੱਲਿਆ, ਅਸੀਂ ਜੋ ਮਰਜ਼ੀ ਕਰਕੇ ਯਾਰ ਅਸੀਂ ਤਾਂ।
ਤੇ ਅਸੀਂ ਬਸ ਤੁਹਾਨੂੰ ਦਿਖਾਵਾਂਗੇ, ਤੁਹਾਡੀ ਸਾਡੀ ਪਹੁੰਚ ਬਹੁਤ ਤਾਂਹ ਤੱਕ ਆ।
ਓਏ ਜਾ ਯਾਰ, ਪਹੁੰਚ ਪੂੰਚ ਕਿਤੇ ਦਾ ਮਰਜ਼ੀ ਹੋਵੇ, ਤੇਰੇ ਵਰਗੇ ਚਾਰ 20 ਪੱਤਰਕਾਰ ਆਏ ਆ ਪਹਿਲਾਂ, ਤੂੰ ਤਾਂ ਅਜੇ ਨਵਾਂ ਉੱਠਿਆ ਗਾ, ਤੇਰੇ ਸੀਨੀਅਰ ਆ ਕੇ ਮੁੜ ਗਏ।
ਤੇ ਅਸੀਂ ਪੁਲਿਸ ਪ੍ਰਸ਼ਾਸਨ ਨਾਲ ਤੇ ਮੌਕੇ ਦੀ ਸਰਕਾਰ ਆ ਬਦਲਾਅ ਵਾਲੀ ਸੀ, ਮੈਂ ਇਹਨਾਂ ਦੇ ਐਮਐਲਏ ਨਾਲ ਕਰਾਂਗੇ ਗੱਲ।
ਓਏ ਐਮਐਲਏ ਤਾਂ ਜਾ ਯਾਰ, ਐਮਐਲਏ ਤੋਂ ਵੀ ਤਾਂਹ ਤਾਂਹ ਹੀ ਆ ਸਾਡੀ ਗੱਲਬਾਤ।
ਅੱਛਾ।
ਹਾਂ।
ਤੇ ਜੇ ਮਤਲਬ ਜਿਹੜੇ ਨੌਜਵਾਨ ਮਰੀ ਜਾਂਦੇ, ਤੁਸੀਂ ਉਹਨਾਂ ਨੂੰ ਸਿਖਾਉਣੇ ਵੀ ਆ ਵੀ ਕਿੰਨਾ ਲੋਕ ਮਰਦੇ ਨੇ?
ਉਹ ਵੀਰੇ, ਜਿਹੜੇ ਹੁਣ ਜਿਹੜਾ 1 ਐਮਐਲ ਲਾਉਂਦਾ, ਉਹ ਜੇ ਹੁਣ 5 ਲਾਊਗਾ ਤਾਂ ਉਹ ਮਰੂਗਾ ਹੀ। ਜਿਹੜੇ ਸਾਡੇ ਪੱਕੇ ਗਾਹਕ ਆ, ਕੋਈ ਨਹੀਂ ਮਰਦਾ ਗਾ।
ਕਦੇ ਨਹੀਂ ਮਰਦੇ।
ਕੁਛ ਨਹੀਂ ਹੁੰਦਾ ਗਾ।
ਤੇ ਹੁਣ ਜੇ ਤੁਹਾਡੇ ਤੇ ਸ਼ਿਕੰਜਾ ਕੱਸਤਾ ਸਰਕਾਰ ਨੇ ਤੇ ਫਿਰ ਕੀ ਕਰੋਗੇ?
ਉਹ ਜਾ ਯਾਰ, ਕੋਈ ਸ਼ਿਕੰਜਾ ਨਹੀਂ ਕੱਸ ਸਕਦਾ ਤੂੰ, ਕੋਈ ਕਰ ਲੋ ਜਿਹੜਾ ਕੋਈ ਕਰਨਾ ਯਾਰ ਤੁਸੀਂ।
ਤੁਸੀਂ ਦੇਖ ਲਓ ਬਈ, ਸ਼ਰੇਆਮ ਇਹ ਸਮਗਲਰ ਆ ਚਿੱਟੇ ਦਾ, ਧਮਕੀਆਂ ਦੇ ਰਿਹਾ, ਧਮਕੀਆਂ ਦਿੰਦਾ।
ਮਰਜ਼ੀ ਕਰ ਲਈਂ ਯਾਰ ਤੂੰ।
ਆਹ ਦੇਖ ਲਓ, ਧਮਕੀਆਂ ਦਿੰਦਾ ਦਿੰਦਾ ਜਾ ਵੜਿਆ। ਤੇ ਅਸੀਂ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦੇ ਆ ਵੀ ਜਿਹੜੇ ਚਿੱਟੇ ਦੇ ਸਮਗਲਰ ਆ, ਇਹ ਵੱਡੇ ਨੌਜਵਾਨਾਂ ਨੂੰ ਮਾਰ ਰਹੇ ਆ, ਇਹਨਾਂ ਦੇ ਉੱਤੇ ਸ਼ਿਕੰਜਾ ਕੱਸਿਆ ਜਾਵੇ ਤੇ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ। ਤੇ ਅਸੀਂ ਆ ਬਾਈ ਦਾ ਬਹੁਤ ਧੰਨਵਾਦ ਕਰਦੇ ਜਿਹਨੇ ਸਾਡੇ ਨਾਲ ਆ ਕੇ ਖੜਿਆ, ਜਿਹਨੇ ਆਪਦੇ ਪਿੰਡ ਦਾ ਸਾਡੇ ਸਾਹਮਣੇ ਸਾਰਾ ਚਿੱਠਾ ਮੂਹਰੇ ਖੋਲ੍ਹ ਕੇ ਰੱਖਿਆ ਵੀ ਬਹੁਤ ਜਿਗਰਾ ਚਾਹੀਦਾ। ਇਹਨੂੰ ਵੀ ਧਮਕੀ ਦਿੱਤੀ ਹੈ ਹਾਲਾਂਕਿ ਸਮਗਲਰ ਨੇ। ਤੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਜਿਹੜੇ ਸਮਗਲਰ ਆ, ਜਿਹੜੇ ਚਿੱਟਾ ਵੇਚ ਰਹੇ ਆ ਤੇ ਨੌਜਵਾਨੀ ਮਰ ਰਹੀ ਆ, ਉਹਨਾਂ ਉੱਤੇ ਸ਼ਿਕੰਜਾ ਕੱਸਿਆ ਜਾਵੇ। ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।